ਕਾਹਨ ਸਿੰਘ ਨਾਭਾ ਨੂੰ ਪੜ੍ਹਿਆ, ਉਹ ਲਿਖਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਪਰਿਵਾਰ ਦੇ ਘਰ ਰੁਕੇ ਜਾ ਕੇ, ਹਲਵਾਈ ਪਰਿਵਾਰ ਹੈ।
ਅੱਛਾ ਜੀ।
ਮੈਂ ਉਸ ਹਲਵਾਈ ਪਰਿਵਾਰ ਨੂੰ ਮਿਲਣ ਗਿਆ, ਪਰ ਮਿਲਦਾ ਨਹੀਂ ਸੀ ਕਿਸੇ ਨੂੰ। ਪਰ ਦੋ ਤਿੰਨ ਗੇੜੇ ਕੱਢਣੇ ਪਏ, ਸਬਰ ਸੀ ਅੰਦਰ ਵੀ ਨਹੀਂ, ਮਿੰਨਤਾਂ ਕੀਤੀਆਂ ਇੱਕ ਵਾਰ ਮਿਲ ਲਓ। ਉਹਨਾਂ ਦੇ ਨਾਲ ਮੈਂ ਬੈਠਿਆ, ਉਹਨਾਂ ਨੂੰ ਸਾਰਾ ਵਿਖਾਇਆ ਵੀ ਆਹ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਤੋਂ? ਕਹਿੰਦੇ ਹਾਂ। ਤੇ ਉਹਨਾਂ ਦਾ ਬੱਚਾ ਆਇਆ, ਆਪ ਆਇਆ ਪਰਿਵਾਰ ਸਾਹਮਣੇ। ਮੈਨੂੰ ਕਹਿੰਦੇ ਵੇਖਣਾ ਚਾਹੁੰਦੇ ਹੋ ਤੁਸੀਂ ਸਥਾਨ ਦੇ ਹਾਲਾਤ? ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਿਆ। ਜਦੋਂ ਜਾ ਕੇ ਦੇਖਿਆ ਕਿ ਗੁਰਦੁਆਰਾ ਸਾਹਿਬ ਹੈ, ਖੇਤਾਂ ਦੇ ਵਿੱਚ, ਜੰਗਲ ਦੇ ਵਿੱਚ, ਲੱਕ ਲੱਕ ਤੱਕ ਘਾਹ ਉੱਗਿਆ ਹੋਇਆ, ਨਿਸ਼ਾਨ ਸਾਹਿਬ ਟੁੱਟਿਆ ਹੋਇਆ, ਪੁਰਾਤਨ ਛੋਟੀ ਇੱਟਾਂ ਦੀ ਕੰਧਾਂ ਬਣੀਆਂ ਨੇ। ਅੱਜ ਤੱਕ ਗੁਰਦੁਆਰਾ ਸਾਹਿਬ ਖੰਡਰ ਪਿਆ, ਗੁਰੂ ਕਾ ਬਾਗ, ਨੌਵੇਂ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦੀ ਯਾਦ ਵਿੱਚ। ਜਦੋਂ ਜਾ ਕੇ ਦੇਖਿਆ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਦੇ ਹਾਲਾਤ, ਰੋਣ ਨਿਕਲ ਆਇਆ। ਕੋਈ ਕਮੇਟੀ ਨਹੀਂ ਆਈ ਉੱਥੇ। ਉਹ ਪਰਿਵਾਰ ਨੂੰ ਮੈਂ ਇੱਕ ਗੱਲ ਪੁੱਛੀ ਵੀ ਤੁਹਾਨੂੰ ਬਖਸ਼ਿਸ਼ ਕੋਈ? ਕਹਿੰਦੇ ਹੈਗੀ ਆ, ਵਿਖਾਈਏ। ਇਸ ਬਖਸ਼ਿਸ਼ ਨੂੰ ਬਚਾਉਣ ਵਾਸਤੇ ਸਾਨੂੰ ਸਾਰੇ ਪਰਿਵਾਰ ਨੂੰ ਕੇਸ ਕਤਲ ਕਰਾਉਣੇ ਪਏ।
ਵਾਹਿਗੁਰੂ।
ਅਸੀਂ ਸਰਦਾਰ ਸੀ, ਲੇਕਿਨ ਜਦੋਂ ਪਤਾ ਲੱਗਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਪਾੜਿਆ ਜਾ ਰਿਹਾ, ਅੱਗਾਂ ਲਾਈਆਂ ਜਾ ਰਹੀਆਂ ਨੇ, ਅਸੀਂ ਤਿਲਕ ਲਾ ਕੇ ਖੜੇ ਹੋ ਗਏ ਵੀ ਹਮ ਤੋਂ ਹਿੰਦੂ ਹੈ। ਤੁਹਾਡਾ ਗੁਰੂ ਗ੍ਰੰਥ ਸਾਹਿਬ ਬਚਾ ਲਿਆ। ਉੱਪਰ ਗਿਆ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ, ਉਸ ਗ੍ਰੰਥ ਸਾਹਿਬ ਦੀ ਬੈਕ ਸਾਈਡ ਦੇ ਵਿੱਚ ਛੇਵੇਂ ਪਾਤਸ਼ਾਹ ਦੀ ਤਸਵੀਰ
ਅੱਛਾ ਜੀ।
ਅੱਜ ਵੀ ਮੌਜੂਦ ਹੈ।